ਇਸ ਵਾਂ ਤੋਂ ਹੋ ਗਿਆ ਜੀ ਦੇਖੋ ਕਸਬਾ ਜੰਡੇਲਾ ਸ਼ਹਿਰ ਕਾਫੀ ਵੱਡਾ ਜੀ ਇਹਦੇ ਵਿੱਚ ਕਾਰੋਬਾਰੀ ਲੋਕ ਵਪਾਰੀ ਲੋਕ ਸੁਨਿਆਰੇ ਲੋਕ ਸਾਰੇ ਹੈਗੇ ਨੇ ਇਹਦੇ ਵਿੱਚ ਜੋ ਸੁਣਨ ਚ ਆਇਆ ਸੀਗਾ ਵੀ ਹੈਪੀ ਜੱਟ ਆਪਣੇ ਗਾਂ ਗੁਰਗੇ ਪੈਦਾ ਕਰਕੇ ਨਾ ਜੀ ਸ਼ਹਿਰ ਦੇ ਲੋਕਲੀ ਵਿਛੰਦੇ ਇਹ ਲੋਕਾਂ ਤੋਂ ਦੁਕਾਨਾਂ ਦੀਆਂ ਰੈਕੀਆਂ ਕਰਾ ਕੇ ਫਰੋਤੀ ਮੰਗਦਾ ਸੀਗਾ ਉਦੇ ਵਿੱਚ ਵਿਦੇਸ਼ੀ ਤਾਕਤਾਂ ਦੇ ਨਾਲ ਸੀ ਅਸੀਂ ਉਹ ਚਾਰ ਬੰਦੇ ਗ੍ਰਿਫਤਾਰ ਸਾਡਾ ਜੰਡਿਆਲਾ ਪੁਲਿਸ ਨੇ ਕੀਤੇ ਆ ਜੀ ਸਾਡੇ ਸੀਨੀਅਰ ਅਫਸਰ ਦੀ ਡਾਇਰੈਕਸ਼ਨ ਮੁਤਾਬਕ ਔਰ ਟੈਕਨੀਕਲ ਤਰੀਕੇ ਦੇ ਨਾਲ ਜੀ ਚਾਰ ਬੰਦੇ ਗ੍ਰਿਫਤਾਰ ਕੀਤੇ ਨੇ ਤੇ ਬਾਕੀ ਸਾਡੀ ਤਫ਼ਤੀਸ਼ ਚੱਲ ਰਹੀ ਆ ਜੀ ਰਿਮਾਂਡ ਲਵਾਵਾਂਗੇ ਸਾਡੇ ਸ਼ਹਿਰ ਜੰਡਿਆਲੇ ਦੇ ਵਿੱਚ ਕਿੱਥੇ ਕੋਈ ਧਮਕੀਆਂ ਦਿੰਦੇ ਨੇ ਕੀ ਕਰਦੇ ਨੇ ਜੀ ਮੈਂ ਬਿਲਕੁਲ ਨਹੀਂ ਹੋਣ ਦਊਗਾ ਜੀ ਸਾਡੇ ਸਾਰੇ ਸ਼ਹਿਰ ਦੇ ਜਿਹੜੇ ਵਸਨੀਕ ਨੇ ਜਾਂ ਵਪਾਰੀ ਨੇ ਆਰਾਮ ਨਾਲ ਆਪਣਾ ਉਹ ਕਾਰੋਬਾਰ ਕਰ ਸਕਣ ਜੀ ਇਹਨੇ ਬੰਦੇ ਫੜੇਗਾ ਇੰਟਰਨੈਸ਼ਨਲ ਨਾ ਕਰਮ ਵਾਲੇ ਕਿਸਾ ਨਹੀਂ 프로ਫੈਸ਼ਨਲ ਨਹੀਂ ਹੈ ਨਵੇਂ ਨਵੇਂ ਮੁੰਡੇ ਇਹ ਜਿਹੜੇ ਵਿਦੇਸ਼ੀ ਲੋਕ ਬੈਠੇ ਨੇ ਨਵੇਂ ਨਵੇਂ ਮੁੰਡਿਆਂ ਨੂੰ ਚੁੜ ਕੇ ਕੁਝ ਉਹਨਾਂ ਨੂੰ ਲਾਲਚ ਦੇ ਕੇ ਤੋਰਦੇ ਨੇ ਤੇ ਉਹ ਦੇਖੋ ਉਹ ਤੇ ਲਾਲਜ ਦਾ ਸਟਾਈ ਹੈ ਵੀ ਭੁਗਤਣੀ ਇਹਨਾਂ ਨੂੰ ਪੈ ਰਹੀ ਆ ਅਸੀਂ ਸਟੇਟ ਗਰੁੱਪ ਦੇ ਹੈਗੇ ਹਾਂ ਅਸੀਂ ਇਹਨਾਂ ਦੇ ਇਹ ਨਹੀਂ ਹੈਪੀ ਜਟ ਗਰੁੱਪ ਦੇ ਬੰਦੇ ਨੇ ਚਾਰ ਬੰਦੇ ਨੇ ਜੀ ਚਾਰੇ ਹੀ ਬੰਦੇ ਉਮਰ ਤੇ ਹੈਗੀ ਵੀ 22 ਸਾਲ ਜੀ ਯੰਗ ਮੁੰਡੇ ਨੇ ਕੰਮ ਕੋਈ ਨਹੀਂ ਵਿਹਲਣ ਦੇ ਜੀ ਇਹਦੇ ਵਿੱਚ ਇੱਕ ਲਵਪ੍ਰੀਤ ਹੈ ਇੱਕ ਨਵਜੋਤ ਨੇ ਦੂਸਰਾ ਵੀ ਨਵਜੋਤ ਆ ਤੇ ਇੱਕ ਰਾਜਵੀਰ ਨੇ ਚਾਰ ਬੰਦੇ ਹੀ ਬਣ ਲਏ ਆ ਜੀ ਪ੍ਰੋਤੀ ਜਟਿਆਣਾ ਸ਼ਹਿਰ ਚ ਕਾਰੋਬਾਰੀਆਂ ਕੋ ਕਾਫੀ ਮੰਗੀ ਗਈ ਸੀ ਇਹਨਾਂ ਚਾਰਾਂ ਦਾ ਹੀ ਰਿਮਾਰਡ ਲੈ ਰਿਆ ਜੀ ਰਿਮਾਰਡ ਦੇ ਵਿੱਚ ਅੱਗੇ ਜੋ ਨੈਕਸਟ ਆਊਗਾ ਜੀ ਨੈਕਸਸ ਇਹ ਕਿੱਥੇ ਕੀ ਕੀ ਇਤਿਆਰਨ ਹੋ ਗਏ ਇਹਨਾਂ ਕੋ ਫਿਲਹਾਲ ਇਹਨਾਂ ਦੇ ਮੋਬਾਈਲ ਵਾ ਤੁਹਾਡੇ ਸਾਹਮਣੇ ਆ ਜੀ ਇਹਦੇ ਵਿੱਚ ਕੀ ਕੀ ਕਿੱਥੇ ਕਿੱਥੇ ਇਹਨਾਂ ਦਾ ਹੈਗਾ ਵਾ ਜਿਹੜਾ ਪੁਲਿਸਨ ਚ ਗੱਲ ਹੋਈ ਉਹ ਸਾਰਾ ਸਾਹਮਣੇ ਆ ਚੁੱਕਾ ਜੀ ਤੇ ਉਹਦੇ ਮੁਤਾਬਕ ਅਸੀਂ ਅਗਲੀ ਟੈਕਨੋਲੋਜੀ ਮੁਤਾਬਕ ਜਿਹੜੀ ਆ ਉਹ ਗੱਲ ਕਰ ਰਹੇ ਆ ਜੀ ਇਹਨਾਂ ਦੇ ਪਹਿਲਾਂ ਵੀ ਕੋਈ ਕੇਸ ਹੈ ਨਹੀਂ ਇਹਨਾਂ ਤੇ ਪਹਿਲਾਂ ਕੋਈ ਨਹੀਂ ਆ ਫਿਲਹਾਲ ਅਸੀਂ ਉਹ ਟਰੇਸ ਕਰ ਰਹੇ ਆ ਤੇ ਸੈਕੰਡ ਮੈਂ ਦੱਸਣਾ ਚਾਹੂੰਗਾ ਵੀ ਸਾਨੂੰ ਪੰਜਾਬ ਸਰਕਾਰ ਵੱਲੋਂ ਜਿਹੜਾ ਟੈਕਨੋਲੋਜੀ ਮੁਹੱਈਆ ਕੀਤੀ ਗਈ ਹੈ ਉਹਦੇ ਮੁਤਾਬਕ ਇਹ ਸਾਰੇ ਟਰੈਕ ਹੋਏ ਨੇ ਤੇ ਮੈਂ ਸੰਦੇਸ਼ ਦੇਣਾ ਚਾਹੁੰਦਾ ਜਿਹੜੇ ਵਿਦੇਸ਼ਾਂ 'ਚ ਬੈਠੇ ਸਾਡੇ ਕਾਰੋਬਾਰੀਆਂ ਨੂੰ ਪਰੇਸ਼ਾਨ ਕਰਨ ਲਈ ਫਰੋਤੀਆਂ ਮੰਗਣ ਲਈ ਮੇਰੀ ਸਖਤ ਤਾੜਨਾ ਉਹ ਬਚ ਨਹੀਂ ਸਕਣਗੇ ਤਾਂ ਜੋ ਕਿਉਂਕਿ ਪੰਜਾਬ ਸਰਕਾਰ ਨੇ ਬੜੀ ਟੈਕਨੋਲੋਜੀ ਸਾਨੂੰ ਮੁਹੱਈਆ ਕਰ ਦਿੱਤੀ ਆ ਸਾਡੇ ਮੋਬਾਈਲਾਂ ਦੇ ਵਿੱਚ ਹੀ ਸਰਕਾਰ ਨੇ ਪੁਲਿਸ ਡਿਪਾਰਟਮੈਂਟ ਦੇ ਹੈੱਡ ਨੇ ਇਹੋ ਜਿਹਾ ਦੇ ਦਿੱਤਾ ਵੀ ਕੋਈ ਬੰਦਾ ਬਚ ਨਹੀਂ ਸਕੇਗਾ ਉਸੇ ਜਰੀਆ ਹੀ ਇਹ ਬੰਦੇ ਫੜੇ ਗਏ ਜੀ ਇਹ ਜਦੋਂ ਦੀ ਕਹਿੰਦੇ ਸਾਹਮਣੇ ਜਿੰਨੇ ਕਿਸੇ ਨੇ ਉੱਥੋਂ ਨਾਲ ਪੈਸੇ ਦੇ ਵੀ ਦਿੱਤੇ ਹੁਣ ਨਹੀਂ ਇਹ ਮੇਰੇ ਨੋਟਸ 'ਚ ਨਹੀਂ ਆਇਆ ਮੈਂ ਸੰਦੇਸ਼ ਦੇਣਾ ਚਾਹੁੰਦਾ ਵੀ ਕਿਸੇ ਵੀ ਸ਼ਹਿਰੀ ਨੂੰ ਕਿਸੇ ਕਾਰੋਬਾਰੀ ਨੂੰ ਕੋਈ ਵੀ ਉਹ ਜੀ ਧਮਕੀ ਆਉਂਦੀ ਆ ਥ੍ਰੈਟ ਆਉਂਦੀ ਆ ਤੇ ਬਿਨਾਂ ਦੇਰੀ ਬਿਨਾਂ ਚਿਜ ਉਹ ਮੇਰੇ ਨਾਲ ਸੰਪਰਕ ਕਰ ਸਕਦੇ ਆ ਤੁਹਾਡੇ ਨਾਲ ਮੀਡੀਆ ਨਾਲ ਸੰਪਰਕ ਕਰ ਸਕਦੇ ਆ ਝਿਜਕਣ ਦੀ ਡਰਨ ਦੀ ਲੋੜ ਨਹੀਂ ਹੈ ਸਾਹਮਣੇ ਆਉਣ ਤਾਂ ਜੋ ਇਹੋ ਜਿਹੇ ਗੰਦੇ ਬੰਦੇ ਮਾੜੇ ਬੰਦੇ ਲਿਆ ਕੇ ਸਲਾਖਾਂ ਪਿੱਛੇ ਛੁੱਟিয়ে ਜੀ ਉਹ ਟੈਕਨੋਲੋਜੀ ਬਹੁਤ ਅੱਗੇ ਜਾ ਚੁੱਕੀ ਹੈ ਜਿਹੜੇ ਵਿਦੇਸ਼ਾਂ 'ਚ ਬੈਠੇ ਉਹਨਾਂ ਦੇ ਮਨ 'ਚ ਭੁਲੇਖਾ ਵਾ ਮੈਂ ਸਾਫ਼ ਕਹਿਣਾ ਚਾਹੁੰਦਾ ਜੀ ਉਹਨਾਂ ਦੇ ਮਨ 'ਚ ਭੁਲੇਖਾ ਵੀ ਸਾਡੇ ਤੱਕ ਪੁਲਿਸ ਜਾਂ ਪੰਜਾਬ ਸਰਕਾਰ ਪਹੁੰਚ ਨਹੀਂ ਸਕਦੀ ਅਸੀਂ ਡਟ ਕੇ ਇਸ ਚੀਜ਼ ਨੂੰ ਮੈਂ ਕਹੂੰਗਾ ਜੀ ਅਸੀਂ ਉਹਨਾਂ ਤੱਕ ਪਹੁੰਚਾਂਗੇ ਵਿਦੇਸ਼ਾਂ ਤੱਕ ਵੀ ਪਹੁੰਚਾਂਗੇ ਜੀ ਸਾਨੂੰ ਇਹੋ ਜੀ ਟੈਕਨੋਲੋਜੀ ਕੋਈ ਬਾਕੀ ਸਾਡੇ ਸੀਨੀਅਰ ਅਫਸਰ ਐਸਐਸਪੀ ਸਾਹਿਬ ਸਾਡੇ ਮਿਨਿਸਟਰ ਸਾਹਿਬ ਸਾਡੇ ਹਰ ਐਂਗਲ ਤੋਂ ਸਾਡੇ ਨਾਲ ਨੇ ਅਸੀਂ ਹਰ ਹਿਲੇ ਹਰ ਵਸੀਲੇ ਜੰਡੇਆਲਾ ਸ਼ਹਿਰ ਵਾਸੀਆਂ ਦੀ ਰਾਖੀ ਲਈ ਜਾਨ ਮਾਲ ਲਈ ਵਚਨ ਬੰਧਾ ਹੈ ਪੜਾ ਰਹੇ ਜਿਹਦੇ ਕੋਲ ਆਲੇ ਅਸੀਂ ਅੱਜ ਫੜੇ ਨੇ ਇਹਨਾਂ ਦਾ ਰਿਮਾਂਡ ਲਾਵਾਂਗੇ ਜੀ ਤੇ ਅੱਗੇ ਕੀ ਕੀ ਰਿਕਵਰੀਜ਼ ਹੁੰਦੀਆਂ ਤੁਹਾਨੂੰ ਸਮੇਂ-ਸਮੇਂ ਤੇ ਦੱਸਾਂਗੇ ਅਲੱਗ-ਅਲੱਗ ਏਰੀਆ ਦੇ ਦੀ ਜਿਹੜੇ ਬੰਦੇ ਆ ਹੁਣ ਸਾਡੇ ਉਹ ਟੈਕਨੀਕਲ ਸੈਲ ਸਾਰਾ ਵੈਰੀਫਾਈ ਕਰ ਰਹੇ ਆ ਵੀ ਇਹ ਵਿਦੇਸ਼ੀ ਨੰਬਰ ਨੇ ਜਾਂ ਫੇਕ ਆਈਡੀ ਬਣਾ ਕੇ ਕਰ ਰਹੇ ਨੇ ਤੇ ਇਸ ਚੀਜ਼ ਨੂੰ ਹਰ ਚੀਜ਼ ਨੂੰ ਵੈਰੀਫਾਈ ਕਰਕੇ ਆਪਾਂ ਚਾਰ ਬੰਦੇ ਫੜੇ ਗਏ ਜੀ ਪੜਾਈ ਕੋਈ ਪਲੱਸ 2 ਪਲੱਸ 1 8 ਤੱਕ ਦੇ ਅੱਜ ਨਾ ਵੀ ਅਸਲਾਮ ਕੋ ਫੜਿਆ ਗਿਆ ਫਿਲਹਾਲ ਨਹੀਂ ਆ ਜੀ ਦੇਖੋ ਇਹਦੇ ਵਿੱਚ ਫਿਲਹਾਲ ਮੈਂ ਕਹਿ ਨਹੀਂ ਸਕਦਾ ਅਸੀਂ ਉਹਨਾਂ ਦੇ ਵਿਦੇਸ਼ੀ ਜਿਹੜੇ ਹੈਗੇ ਆ ਲੁੱਕ ਆਊਟ ਕਾਰਨਰ ਐਲਓਸੀ ਜੋ ਸਾਡਾ ਪੁਲਿਸ ਦਾ ਪ੍ਰੋਸੀਜਰ ਹੈ ਉਹ ਜਾਰੀ ਕੀਤਾ ਹੋਇਆ ਵਾ ਤੇ ਸਾਡੀ ਕੋਸ਼ਿਸ਼ ਆ ਪੰਜਾਬ ਪੁਲਿਸ ਦੀ ਵੀ ਅਜਿਹੇ ਗੰਦੇ ਅਨਸਰਾਂ ਨੂੰ ਜਲਦੀ ਕਾਬੂ ਕਰਾਂਗੇ ਚਾਹੇ ਉਹ ਇੰਡੀਆ 'ਚ ਹੋਣ ਪੰਜਾਬ 'ਚ ਹੋਣ ਚਾਹੇ ਵਿਦੇਸ਼ 'ਚ ਹੋਣ। ਥੈਂਕ ਯੂ।